ਤੋਲੇਵਾਲਾ ਪਿੰਡ ਦੀ ਰਹਿਣ ਵਾਲੀ ਜਸਮੀਤ ਕੌਰ ਨੂੰ ਇਹ ਬਿਲਕੁਲ ਅੰਦਾਜ਼ਾ ਨਹੀਂ ਸੀ ਕਿ ਉਹ ਆਪਣੇ ਭੂਆ ਦੇ ਘਰ ਛੁੱਟੀਆਂ ਕੱਟਣ ਦੇ ਲਈ ਆਈ ਹੈ ਤੇ ਉਹ ਆਖਰੀ ਛੁੱਟੀਆਂ ਹੋਣਗੀਆਂ, ਕਿਉਂਕਿ ਜਸਮੀਤ ਕੌਰ ਘਰ ਤੋਂ ਖੁਸ਼ੀ-ਖੁਸ਼ੀ ਆਪਣੀ ਭੂਆ ਦੇ ਘਰ ਛੁੱਟੀਆਂ ਕੱਟਣ ਦੇ ਲਈ ਗਈ ਸੀ, ਪਰ ਸੜਕ ਹਾਦਸੇ ਦੇ ਵਿੱਚ ਜਸਮੀਤ ਕੌਰ ਦੀ ਜਾਨ ਚਲੀ ਗਈ ਹੈ। FatehgarhSahib ਤੋਂ ਤੇਜ਼ ਰਫ਼ਤਾਰ ਟਰਾਲੀ ਟਰੈਕਟਰ ਨੇ ਐਕਟਿਵਾ ਸਵਾਰ ਨੂੰ ਟੱਕਰ ਮਾਰ ਦਿੱਤੀ ਹੈ, ਜਿਸ ਦੇ ਵਿੱਚ ਜਸਮੀਤ ਕੌਰ ਟਰਾਲੀ ਦੇ ਟਾਇਰ ਦੇ ਨੀਚੇ ਆ ਗਈ ਅਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਜਦਕਿ ਉਸ ਦਾ ਰਿਸ਼ਤੇਦਾਰ ਖਤਾਨਾ ਦੇ ਵਿੱਚ ਜਾ ਡਿੱਗਿਆ। ਮੌਕੇ ਦੀ ਇਸ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਟਰੈਕਟਰ ਟਰਾਲੀ ਮੌਕੇ ਤੇ ਰਫੂ ਚੱਕਰ ਹੋ ਗਿਆ। ਪ੍ਰਤੱਖਦਰਸ਼ੀਆਂ ਨੇ ਦੱਸਿਆ ਕਿ ਹੁਲ.ੜਬਾਜ਼ ਟਰੈਕਟਰ ਟਰਾਲੀਆਂ ਦੇ ਖਿਲਾਫ ਸਖਤ ਸ਼ਿਕੰਜਾ ਕੱਸਣਾ ਚਾਹੀਦਾ ਹੈ ਅਤੇ ਇਹਨਾਂ ਦੇ ਵੱਲੋਂ ਤਾਂ ਮੇਲਾ ਬਣਾ ਰੱਖਿਆ। ਉੱਥੇ ਇਸ ਮੌਕੇ ਪ੍ਰਤੱਖਦਰਸ਼ੀ ਦਾ ਕੀ ਕੁਝ ਕਹਿਣਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਇਹ ਤੋਲੇਵਾਲ ਦੇ ਨੇ ਜੀ, ਮੇਰੇ ਨਾਲ ਸੀਗੇ ਸਕੂਟੀ 'ਤੇ ਜੀ।
ਅੱਛਾ,
ਇਹ ਛੁੱਟੀਆਂ 'ਚ ਆਏ ਸੀ ਜੀ ਵੈਸੇ।
ਸਕੂਟੀ ਤੇ। ਅੱਛਾ।
ਅਤੇ ਉੱਧਰੋਂ ਮੈਂ ਰੋਟੀ ਦੇ ਪੁਲਾਂ ਤੋਂ ਲੈ ਕੇ ਜਾ ਰਿਹਾ ਸੀ ਜੀ। ਉੱਧਰੋਂ ਟਰੈਕਟਰ ਬਹੁਤ ਜ਼ਿਆਦਾ ਸਪੀਡ 'ਤੇ ਆ ਰਹੇ ਸੀ। ਦੋ ਤਾਂ ਪਹਿਲਾਂ ਹੀ ਲੱਗੇ ਹੋਏ ਸੀ ਲਾਈਨਾਂ 'ਚ, ਓਵਰਟੇਕ ਕਰ ਰਹੇ ਸੀ ਜੀ। ਤੀਜੇ ਨੇ ਹੋਰ ਓਵਰਟੇਕ ਕਰਕੇ ਜੀ ਸਾਨੂੰ ਝੰਡੀ ਨਾਲ ਕਹਿੰਦਾ ਵੀ ਸਾਈਡ 'ਤੇ ਕਰ ਲਓ ਜੀ।
ਹਾਂ।
ਹੁਣ ਮੈਂ ਪਹਿਲਾਂ ਹੀ ਸਾਈਡ ਤੋਂ ਚਿੱਟੀ ਲਾਈਨ ਤੋਂ ਵੀ ਥੱਲੇ ਸੀਗਾ ਜੀ, ਫੇਰ ਵੀ ਮੇਰੇ ਉੱਤੇ ਚੜ੍ਹਾ ਕੇ ਲੰਘ ਗਿਆ ਜੀ।
ਇਹ ਕਿਹੜੀ ਜਗ੍ਹਾ ਦੀ ਗੱਲ ਹੈ ਜੀ?
ਖਟੜਾ ਪੈਲਸ ਲੰਘ ਕੇ ਜੀ, ਖੁਰਦ ਤੋਂ ਉਰਾਂ ਹੈ ਜੀ।
ਕੱਦੂਪੁਰ ਦੇ ਕੋਲੇ।
ਖੈਦੂਪੁਰ ਲੰਘ ਕੇ, ਹਾਂਜੀ।
ਤੁਸੀਂ ਕਾਹਦੇ ਤੇ ਸੀ?
ਐਕਟਿਵਾ 'ਤੇ ਸੀ ਜੀ।
ਗੁੜੀਆ ਪਿੱਛੇ ਬੈਠੀ ਸੀ?
ਹਾਂਜੀ ਹਾਂਜੀ।
ਦੋਨੇ ਹੀ ਸੀ?
ਦੋਨੇ ਹੀ ਸੀ।
ਤੇ ਫਿਰ ਇਹ ਸਕੂਟੀ ਤੋਂ ਗਿਰ ਗਈ?
ਹਾਂਜੀ, ਮੈਂ ਵੀ ਡਿੱਗਿਆ ਜੀ।
ਟਰੈਕਟਰ ਆ ਗਿਆ?
ਜਦੋਂ ਟਰੈਕਟਰ ਆ ਗਿਆ ਜੀ, ਮੈਂ ਬ੍ਰੇਕ ਲਾਤੇ ਜੀ। ਮੈਂ ਬੁੜਕ ਕੇ ਖਤਾਨਾ 'ਚ ਡਿੱਗਿਆ ਜੀ, ਇਹ ਜਦੀ ਟਰੈਕਟਰ ਇਹਦੇ ਉੱਤੇ ਚੜ੍ਹ ਗਿਆ ਜੀ।
ਠੀਕ ਹੈ।
ਬਹੁਤ ਬਾਅਦ 'ਚੋਂ ਬਹੁਤ ਕੋਸ਼ਿਸ਼ ਕੀਤੀ ਲੱਭਣ ਦੀ ਵੀ, ਮੁੰਡੇ ਬਹੁਤ ਕੱਦੂਪੁਰ ਦੇ ਸਾਰੇ ਜਾਣਦੇ ਸੀ, ਉਹ ਸਾਰੇ ਲੈ ਕੇ ਭੱਜ ਕੇ ਮੋਟਰਸਾਈਕਲ ਰੋਕਣ ਦੀ ਕੋਸ਼ਿਸ਼ ਕੀਤੀ, ਲੱਭ ਜੂਗਾ, ਕੋਈ ਲੱਭਿਆ ਨਹੀਂ ਜੀ।
ਗੁੜੀਆ ਦੇ ਸਿਰ ਤੇ?
ਹਾਂ, ਟਾਇਰ ਚੜ੍ਹਿਆ ਜੀ।
ਟਰੈਕਟਰ ਇਕੱਲਾ ਸੀ ਕਿ ਟਰਾਲੀ ਨਾਲ ਸੀ?
ਟਰਾਲੀ ਟਰੈਕਟਰ ਦੋਨੇ ਸੀ ਜੀ।
ਕਿੰਨੀ ਉਮਰ ਹੈ ਗੁੜੀਆ ਦੀ?
13 ਸਾਲ ਦੇ ਏੜੇ ਗੇੜ ਹੋਊ ਜੀ।
ਕਿਹੜੀ ਕਲਾਸ 'ਚ ਪੜ੍ਹਦੀ ਹੈ?
ਫੋਰਥ 'ਚ।
ਇਹਦੇ ਮਾਤਾ ਪਿਤਾ ਨੂੰ ਦੱਸਤਾ ਤੁਸੀਂ?
ਹਾਂਜੀ, ਫਾਦਰ ਨੂੰ ਦੱਸਤਾ ਜੀ, ਮਦਰ ਨੂੰ ਨਹੀਂ ਦੱਸਿਆ ਜੀ।
ਪਿੰਡ ਕਿਹੜਾ ਗੁੜੀਆ ਦਾ?
ਤੋਲੇ ਵਾਲਾ ਜੀ।
ਅਰੇ,
ਇਹ ਕਿੰਨੇ ਭੈਣ ਭਰਾ ਨੇ ਬੱਚੇ?
ਮੈਂ ਬ੍ਰਦਰ ਸਿਸਟਰ ਨੇ ਜੀ।
ਬ੍ਰਦਰ ਇਹਦਾ ਛੋਟਾ ਵੱਡਾ?
ਹਾਂ ਜੀ, ਛੋਟਾ ਜੀ।
ਕੀ ਇਨਸਾਫ ਮੰਗਦੇ ਹੋ ਪ੍ਰਸ਼ਾਸਨ ਤੋਂ?
ਇਨਸਾਫ ਤਾਂ ਜੀ ਹੁਣ ਪਹਿਲੀ ਗੱਲ ਤਾਂ ਵੀ ਟਰੈਕਟਰਾਂ ਨੂੰ ਪਹਿਲੀ ਗੱਲ ਇਹ ਕਹਿਣੀ ਚਾਹੀਦੀ ਆ ਕਿ ਡੈਕ ਲਾ ਕੇ ਛੱਡੀ ਜਾਂਦੇ ਨੇ ਜੀ, ਕੋਈ ਦੇਖਦਾ ਨਹੀਂ ਹੈਗਾ। ਬਹੁਤ ਕੋਸ਼ਿਸ਼ ਕਰਦੇ ਆ। ਆਪਣਾ ਅੱਡੇ 'ਤੇ ਰੋਡ 'ਤੇ ਹੋਟਲ ਆ, ਹਲਵਾਈ ਦੀ ਦੁਕਾਨ ਆ ਜੀ, ਉੱਥੇ ਵੀ ਐਂ ਅੱਧਾ ਅੱਧਾ ਘੰਟਾ ਖੜ੍ਹ ਕੇ ਸੜਕ ਕ੍ਰੋਸ ਕਰਨੀ ਪੈਂਦੀ ਹੈ ਜੀ। ਬਹੁਤ ਜ਼ਿਆਦਾ ਦਵਲ ਕੇ ਰੱਖਦੇ ਨੇ ਜੀ, ਕੋਈ ਕਿਸੇ ਨੂੰ ਸੁਣ ਨਹੀਂ ਰਿਹਾ, ਬਸ ਬੇਤਗਾਦ ਖਿੱਚੀ ਫਿਰਦੇ ਨੇ ਜੀ ਟਰੈਕਟਰ ਜੀ।
ਜਿੱਥੇ
ਜੀ ਭੂਆ ਕੋਲੇ ਗਈ ਹੋਈ ਸੀ ਜੀ, ਮੇਰੀ ਬੇਟੀ ਕੋਲੇ, ਤੇ ਉਹਦਾ ਭਰਾ ਲੈ ਕੇ ਆਇਆ, ਮਾਛੜ ਲੈ ਕੇ ਆਇਆ ਸੀ ਮਾਛੜ। ਤੇ ਆ ਮੰਨ ਲਓ ਲਵਾਣਾ ਕੱਦੂਪੁਰ ਟੱਪ ਕੇ ਟਰੈਕਟਰ ਵਾਲੇ ਆਏ।
ਕੱਟ ਮਾਰਿਆ, ਸਕੂਟਰੀ ਦਾ ਖਜ਼ਾਨਾ ਜਾ ਕੇ ਦੀ ਬੇਟੀ ਸੜਕ ਤੇ ਗਿਰ ਗਈ, ਉਹਦੇ ਉੱਤੇ ਟਾਇਰ ਲੱਗ ਗਿਆ।
ਮੌਕੇ ਤੇ ਡੈੱਡ ਹੋ ਗਈ?
ਮੌਕੇ ਤੇ ਡੈੱਡ।
ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਸਭਾ ਦੇ ਵਿੱਚ?
ਸਭਾ ਵਿੱਚ ਮਾਹੌਲ ਖਰਾਬ ਹੈ, ਜਿਹੜੇ ਜਵਾਕਾਂ ਨੂੰ ਆਪਾਂ ਭੇਜਦੇ ਹਾਂ ਟਰੈਕਟਰ ਲੈ ਕੇ, ਬਹੁਤ ਮਾੜੀ ਗੱਲ ਆ। ਨਾ ਇਹਨਾਂ ਦੇ ਤਰੀਕੇ ਵੱਜਦੇ ਹੀ ਆਉਂਦੇ ਨੇ, ਕੋਈ ਇਹ ਮੇਲਾ ਬਣਾਇਆ ਪਿਆ ਲੋਕਾਂ ਨੇ ਤਾਂ ਜੀ।
ਕਿੰਨੇ ਬੱਚੇ ਸੀ ਜੀ ਪਿੱਛੇ?
ਬੱਚੇ ਦਾ ਦੋ ਹੀ ਮਾਸੜਾਰ ਹੋਈ ਸੀ, ਸਮਝ ਲਓ ਭਾਣਜੀ ਲੱਗਦੀ ਆ।
ਕਿੰਨੇ ਭੈਣ ਭਾਈ ਨੇ ਜੀ ਕੁੜੀ ਦੇ?
ਦੋ ਭੈਣ ਭਾਈ ਨੇ ਜੀ, ਵੱਡੀ ਬੇਟੀ ਦੀ, ਛੋਟਾ ਬੇਟਾ।
ਹਾਂਜੀ, ਸਾਡਾ ਨਾ ਬਾਬਾ ਮੋਤੀ ਮਹਿਰਾ ਦੀ ਯਾਦ 'ਚ ਅੱਜ ਦੁੱਧ ਦਾ ਲੰਗਰ ਲਾਇਆ ਹੋਇਆ ਸੀ ਜੀ।
ਠੀਕ ਹੈ।
ਜਦ ਸਾਨੂੰ ਪਤਾ ਲੱਗਿਆ ਜੀ ਉੱਥੇ ਇੱਕਣ ਗੁੜੀਆ ਦੀ ਡੈਥ ਹੋ ਗਈ, ਐਕਸੀਡੈਂਟ ਹੋ ਗਿਆ ਸਾਡੇ ਗੁਰਦੀਪ ਸਿੰਘ ਦਾ, ਅਸੀਂ ਉਸੇ ਟਾਈਮ ਲੰਗਰ ਛੱਡ ਕੇ ਭੱਜੇ ਜੀ। ਇਹ ਖੱਟੜਾ ਪੈਲਸ ਦੇ ਸਾਹਮਣੇ ਹੋਇਆ ਜੀ। ਦੋ ਲਾਈਨਾਂ ਤਾਂ ਟਰੈਕਟਰਾਂ ਦੀਆਂ ਲੱਗੀਆਂ ਵੀਆਂ ਨੇ ਜੀ। ਨਗਰ ਕੀਰਤਨ ਜਾ ਰਿਹਾ ਜੀ ਓਵਰਟੇਕ 'ਚ ਜੀ। ਤੀਜੇ ਪਾਸੇ ਓਵਰਟੇਕ ਇੱਕ ਹੋਰ ਜੌਂਡੀਅਰ ਟਰੈਕਟਰ ਕਰ ਰਿਹਾ ਜੀ। ਜੌਂਡੀਅਰ ਟਰੈਕਟਰ ਵਾਲੇ ਨੇ ਨਾ ਜੀ ਉਹ ਗੁੱਡੀ ਇਹ ਸਾਈਡ ਤੇ ਨੂੰ ਸਿੱਟ ਗਿਆ ਜੀ ਖਤਾਨੀ ਇਹਨੂੰ ਜੀ, ਸੜਕ ਤੇ ਕੁੜੀ ਗਿਰ ਗਈ ਜੀ, ਇਹਦੇ ਉੱਪਰ ਟਰਾਲੀ ਦਾ ਟਾਇਰ ਲੰਘ ਗਿਆ ਜੀ। ਇਹਦੇ ਨਾਲ ਟਰੈਕਟਰ ਵਾਲਿਆਂ ਤੇ ਭਾਈ ਬਹੁਤ ਉਹ ਕਰਿਆ ਜਾਵੇ ਜੀ, ਨੱਥ ਪਾਉਣੀ ਚਾਹੀਦੀ ਆ ਜੀ ਇਹਨਾਂ ਤੇ। ਭਜਾਉਂਦੇ ਬਹੁਤ ਨੇ ਜੀ। ਜਾਣੇ ਆਪਾਂ ਸ਼ਹੀਦੀ ਦਿਹਾੜੇ ਦੇ ਆ, ਇਹ ਡੈਕ ਲਾ ਕੇ ਉੱਚੀ ਆਵਾਜ਼ 'ਚ ਭਜਾਉਂਦੇ ਨੇ ਜੀ, ਬਹੁਤ ਉਹ ਫੁੱਲ ਆਵਾਜ਼ 'ਚ ਜੀ ਡੈਕ ਲਾਉਂਦੇ ਨੇ, ਟਰੈਕਟਰ ਵੀ ਬਹੁਤ ਭਜਾਉਂਦੇ ਨੇ ਜੀ। ਅਸੀਂ ਇਹੀ ਆ ਪ੍ਰਸ਼ਾਸਨ ਨੂੰ ਜੀ, ਇਹਦੇ ਚੰਗੀ ਨੱਥ ਪਾਈ ਜਾਵੇ ਜੀ।
ਨਹੀਂ, ਜੇ ਟਰੈਕਟਰ ਭਜਾਉਂਦੇ ਆ, ਤੁਹਾਡੇ ਅੱਗੇ ਵੀ ਰੋਡਾਂ ਤੇ ਲੰਘਦੇ ਹੋਣਗੇ ਟਰੈਕਟਰ?
ਹਾਂਜੀ ਹਾਂ, ਅਸੀਂ ਉੱਥੇ ਲੰਗਰ ਲਾਇਆ ਪਿਆ ਜੀ, ਬਹੁਤ ਉੱਥੇ ਐ ਨਹੀਂ ਦੇਖਦੇ ਜੀ, ਭੀੜ ਆ ਉਰੇ, ਲੰਗਰ ਲਾਇਆ ਪਿਆ, ਬਹੁਤ ਭਜਾਉਂਦੇ ਨੇ ਡੈਕ ਦੀ, ਬਹੁਤ ਉੱਚੀ ਆਵਾਜ਼ ਕਰ ਕਰਕੇ ਨਾ ਜੀ ਰੇਸਾਂ ਦਿੰਦੇ ਨੇ ਜੀ, ਇੱਕ ਦੂਜੇ ਤੋਂ ਵੱਧ ਭਜਾਉਂਦੇ ਨੇ ਜੀ। ਉਹਨਾਂ ਨੂੰ ਆਇਆ ਮੈਂ ਪਹਿਲਾਂ ਜਾਵਾਂ, ਉਹਨੂੰ ਆਇਆ ਮੈਂ ਪਹਿਲਾਂ ਜਾਵਾਂ ਜੀ।
ਇਹ ਬਾਈ ਤੁਹਾਡੇ ਪਿੰਡ ਦਾ
ਇਹ ਸਾਡੇ ਪਿੰਡ ਤੋਂ ਨੇ ਜੀ, ਗੁਰਦੀਪ ਸਿੰਘ ਜੀ। ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਇਨਸਾਫ ਮੰਗਦੇ ਆ ਜੀ, ਉਹ ਟਰੈਕਟਰ ਵਾਲੇ ਤੇ ਕਾਰਵਾਈ ਕੀਤੀ ਜਾਵੇ ਜੀ, ਸੀਸੀਟੀਵੀ ਕੈਮਰੇ ਫਰੋਲੇ ਜਾਣ ਜੀ ਕਿ ਕਿੱਥੇ ਟਰੈਕਟਰ ਵਾਲਾ ਕਿੱਥੇ ਦਾ ਹੈਗਾ ਜੀ, ਕਿ ਕਿੱਥੇ ਗਿਆ ਜੀ ਉਹ। ਅਸੀਂ ਪਿੱਛੇ ਵੀ ਉਹਦੇ ਗਏ ਆ ਜੀ, ਬੰਦੇ ਸਾਡੇ ਨਾਭੇ ਤੱਕ ਆਏ ਨੇ, ਸਾਨੂੰ ਮਿਲਿਆ ਨਹੀਂ ਜੀ ਉਹ ਟਰੈਕਟਰ।
ਟਰੈਕਟਰ ਮਿਲਿਆ ਨਹੀਂ।
ਹਾਂ ਜੀ ਹਾਂ, ਜੌਂਡੀਅਰ ਟਰੈਕਟਰ ਆ ਜੀ।
ਇਹ ਇੱਕ ਬ੍ਰੌਡ ਡੈਡ ਕੇਸ ਆਇਆ, ਐਕਸੀਡੈਂਟ ਕੇਸ ਹੈ। ਗੁੜੀਆ ਦਾ ਨਾਮ ਹੈ ਜਸਮੀਤ ਕੌਰ, 11 ਸਾਲ ਦੀ ਬੱਚੀ ਹੈ।
ਕੀ ਗੱਲ, ਕਿਵੇਂ ਐਕਸੀਡੈਂਟ ਹੋਇਆ?
ਇਹ ਸਕੂਟੀ ਤੇ ਜਾ ਰਹੇ ਸੀ, ਇਹਨਾਂ ਦਾ ਟਰੈਕਟਰ ਨਾਲ ਐਕਸੀਡੈਂਟ ਹੋਇਆ।
ਕਿਹੜੀ ਜਗ੍ਹਾ ਜੀ?
ਇਹ ਨਾਭਾ ਪਾਤੜਾਂ ਰੋਡ ਤੇ ਖੱਟੜਾ ਪੈਲੇਸ ਕੋਲ।
ਤੁਹਾਡੇ ਕੋਲ ਬਰੋਡ ਡੈਡ ਆਈ ਹੈ?
ਸਾਡੇ ਕੋਲ ਬ੍ਰੌਡ ਡੈਡ ਹੈ ਜੀ।
ਤੇ ਹੁਣ ਕੀ ਕਰ ਰਹੇ ਹੋ?
ਹੁਣ ਮੋਰਚਰੀ 'ਚ ਸ਼ਿਫਟ ਕਰੀਏ ਤੇ ਪੁਲਿਸ ਨੂੰ ਇੰਟੀਮੇਸ਼ਨ ਦਿੱਤੀ।
ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।